ਜਦੋਂ ਸੁਕਰਾਤ ਨੂੰ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਤਾਂ ਜ਼ਹਿਰ ਦਾ ਪਿਆਲਾ ਜੋ ਜਲਾਦ ਨੇ ਪਹਿਲਾਂ ਹੀ ਤਿਆਰ ਕੀਤਾ ਪਿਆ ਸੀ, ਉਹ ਸੁਕਰਾਤ ਨੂੰ ਫੜਾ ਦਿੱਤਾ। ਹੁਣ ਮੁਨਸਫ ਸਾਹਮਣੇ ਖੜ੍ਹਾ ਸੀ, ਜੱਜ ਵੀ ਸਾਹਮਣੇ ਖੜ੍ਹਾ ਸੀ, ਜਿਸ ਨੇ ਸਜ਼ਾਏ ਮੌਤ ਦਾ ਫੈਸਲਾ ਸੁਣਾਇਆ, ਉਹ ਪਿਆਲਾ ਉਸ ਦੇ ਸਾਹਮਣੇ ਦੇਣਾ ਸੀ। ਦਰਅਸਲ ਤੁਸੀਂ ਹੈਰਾਨ ਹੋਵੋਗੇ ਕਿ ਉਹਨਾਂ ਦਿਨਾਂ ਵਿੱਚ ਯੂਨਾਨ ਦੇ ਏਥਨਜ਼ ਸ਼ਹਿਰ ਵਿੱਚ ਸਜ਼ਾਏ ਮੌਤ ਦਾ ਢੰਗ ਸੀ ਜ਼ਹਿਰ ਦਾ ਪਿਆਲਾ ਪਿਆਉਣਾ। ਹੁਣ ਜ਼ਹਿਰ ਦਾ ਪਿਆਲਾ ਸੁਕਰਾਤ ਦੇ ਹੱਥ ਵਿੱਚ ਸੀ, ਪਰ ਉਸ ਦਾ ਚਿਹਰਾ ਅਜੇ ਵੀ ਮਸਤੀ ਦੇ ਸਰੂਰ ਵਿੱਚ ਭਿੱਜਿਆ ਹੋਇਆ ਸੀ। ਇਹ ਸਭ ਦੇਖ ਕੇ ਦਰਬਾਰ ਵਿੱਚ ਇੱਕ ਗਹਿਰੀ ਖਾਮੋਸ਼ੀ ਛਾ ਗਈ। ਹੁਣ ਇਹ ਗਹਿਰੀ ਖਾਮੋਸ਼ੀ ਤੋੜਦਾ ਹੋਇਆ ਮੁਨਸਫ ਬਾਦਸ਼ਾਹ ਬੋਲਿਆ, ਸੁਕਰਾਤ, ਕਾਨੂੰਨ ਦੀ ਇੱਕ ਮੱਦ ਐਸੀ ਵੀ ਹੈ ਕਿ ਮੈਂ ਤੈਨੂੰ ਛੱਡ ਸਕਦਾ, ਤੈਨੂੰ ਆਜ਼ਾਦ ਕਰ ਸਕਦਾ। ਸੁਕਰਾਤ ਨੇ ਪ੍ਰਸ਼ਨ ਕੀਤਾ ਕਿ ਹੁਣ ਬਾਦਸ਼ਾਹ ਆਖਦਾ ਕਿ ਤੂੰ ਏਥਨਜ਼ ਛੱਡ ਕੇ, ਯੂਨਾਨ ਛੱਡ ਕੇ ਚਲਾ ਜਾ ਕਿਸੇ ਹੋਰ ਮੁਲਕ ਵਿੱਚ, ਜਿੱਥੇ ਤੂੰ ਆਪਣਾ ਸਾਜ਼ੋ ਸਮਾਨ ਵੀ ਲੱਦ ਕੇ ਲੈ ਕੇ ਜਾ ਸਕਦਾ, ਤੂੰ ਚਾਹੇ ਆਪਣੇ ਪਰਿਵਾਰ ਨੂੰ ਵੀ ਲੈ ਕੇ ਜਾ ਸਕਦਾ। ਪਰ ਹੁਣ ਸੁਕਰਾਤ ਨੇ ਸਾਫ਼ ਸਪਸ਼ਟ ਜਵਾਬ ਦਿੱਤਾ ਕਿ ਮੈਂ ਇਹ ਨਹੀਂ ਕਰ ਸਕਦਾ, ਮੈਂ ਏਥਨਜ਼ ਤੇ ਗ੍ਰੀਸ, ਯੂਨਾਨ ਨਹੀਂ।